ਸਰਪੰਚ ਸਾਹਿਬ।
ਕਿਵੇਂ ਆ ਧੀਰੇ?
ਕੀ ਹਾਲ ਹੈ ਜੀ?
ਵਧੀਆ ਵਧੀਆ, ਤੂੰ ਦੱਸ।
ਤੇ ਇੱਕ ਤੁਹਾਨੂੰ ਗੱਲ ਯਾਦ ਹੋਣੀ ਆ ਵੀ ਜਦੋਂ ਤੁਸੀਂ ਸਰਪੰਚ ਬਣਨਾ ਸੀ, ਉਦੋਂ ਡੇਢ ਮਹੀਨਾ ਪਹਿਲਾਂ ਆਪਾਂ ਤੁਹਾਡੇ ਨਾਲ ਪਿੰਡ 'ਚ ਤੁਰੇ ਫਿਰੇ।
ਅੱਛਾ। ਬਿਲਕੁਲ।
ਨਾ ਆਪਾਂ ਸ਼ਰਾਬ ਪੀਤੀ, ਨਾ ਕੋਈ ਤੁਹਾਡੇ ਤੋਂ ਹੋਰ ਖਰਚਾ ਕਰਵਾਇਆ। ਤੇ ਇੱਕ ਗੱਲ ਛੋਟੀ ਜਿਹੀ ਤੁਹਾਨੂੰ ਵੀ ਯਾਦ ਹੋਣੀ ਆ, ਤੁਸੀਂ ਕਿਹਾ ਸੀ ਵੀ ਜਿਹੜੇ ਬੰਦੇ ਮੇਰੇ ਨਾਲ ਅੱਜ ਖੜੇ ਆ, ਉਹਨਾਂ ਦਾ ਕੰਮ ਮੈਂ ਪਹਿਲ ਦੇ ਆਧਾਰ ਤੇ ਕਰੂੰਗਾ।
ਬਿਲਕੁਲ ਕਰੂੰਗਾ।
ਤੇ ਫੇਰ ਅੱਜ ਮੈਨੂੰ ਇੱਕ ਛੋਟਾ ਜਿਹਾ ਕੰਮ ਆ, ਮੇਰੇ ਨਾਲ ਚੱਲੋ।
ਉਹ ਵੈਸੇ ਤਾਂ ਮੈਂ ਅੱਜ ਬਹੁਤ ਜ਼ਰੂਰੀ ਕਿਤੇ ਕੰਮ ਚੱਲਿਆ ਸੀ, ਪਰ ਉਹ ਕੰਮ ਕੈਂਸਲ ਕਰਕੇ ਮੈਂ ਤੇਰੇ ਨਾਲ ਤੁਰਦਾ। ਦੱਸ ਕੀ ਕੰਮ ਆ?
ਆ ਜਾਓ ਜੀ।
ਚੱਲ। ਉਹ ਘਰੇ ਕਿੱਧਰ ਲੈ ਆਇਆ? ਕਿਤੇ ਘਰ ਵਾਲੀ ਨਾਲ ਤਾਂ ਨਹੀਂ ਲੜ ਪਿਆ? ਮੈਂ ਤਾਂ ਕਿਹਾ ਕਿਤੇ ਥਾਣੇ ਕਚਹਿਰੀ ਲੈ ਜਾਏਗਾ।
ਉਹ ਨਹੀਂ ਨਹੀਂ ਸਰਪੰਚ ਸਾਹਿਬ, ਤੁਸੀਂ ਸਮਝੇ ਨਹੀਂ ਵੀ ਆਪਣਾ ਕਿਹੜਾ ਕੋਈ ਫੀਮ ਭੁੱਕੀ ਦਾ ਕੰਮ ਹੈ ਜਾਂ ਕੋਈ ਲੜਾ ਲੜਾਈ ਦਾ ਵੀ ਆਪਾਂ ਨੂੰ ਥਾਣੇ ਕਚਹਿਰੀ ਦਾ ਕੰਮ ਹੋਊਗਾ। ਗੱਲ ਅਸਲ 'ਚ ਇਹ ਹੈ ਜੀ, ਮੈਂ ਜਾਣਾ ਆਪਦੇ ਸਹੁਰੀਂ ਵਿਆਹ।
ਅੱਛਾ।
ਤੇ ਮੈਨੂੰ ਕੋਈ ਗੋਹੇ ਕੂੜੇ ਵਾਲਾ ਤੇ ਪਸ਼ੂਆਂ ਨੂੰ ਪੱਠੇ ਪਾਉਣ ਵਾਲਾ ਬੰਦਾ ਨਹੀਂ ਲੱਭਿਆ। ਤੁਹਾਡਾ ਕੰਮ ਇਹੀ ਹੈ ਵੀ ਪਸ਼ੂਆਂ ਨੂੰ ਪੱਠੇ ਪਾਉਣੇ ਆ ਤੇ ਉਹਨਾਂ ਦਾ ਗੋਹਾ ਕੂੜਾ ਸਿੱਟਣਾ।
ਓਏ ਮਾੜਾ ਮੋਟਾ ਅਕਲ ਨੂੰ ਹੱਥ ਮਾਰ, ਪਿੰਡ ਦਾ ਮੋਹਤਬਰ ਬੰਦਾ ਮੈਂ, ਮੈਂ ਇਹੋ ਜਿਹੇ ਕੰਮ ਕਰੂੰਗਾ?
ਲੈ ਸਰਪੰਚ ਸਾਹਿਬ, ਹੁਣ ਮੈਂ ਤਾਂ ਕੰਮ ਲੈਣਾ ਹੀ ਆ, ਮੈਂ ਕਿਹੜਾ ਥੋਥੋਂ ਦਾਰੂ ਪੀਤੀ ਆ?
ਓਏ ਇਹਦੇ ਨਾਲੋਂ ਤਾਂ ਭਰਾਵਾ ਤੂੰ ਹੁਣ ਜਾ ਕੇ ਦੋ ਪੇਟੀਆਂ ਚੱਕ ਲਿਆ ਮੇਰੇ ਘਰੋਂ, ਮੈਥੋਂ ਨਹੀਂ ਤੇਰਾ ਇਹ ਗੋਹਾ ਕੂੜਾ ਹੁੰਦਾ।
ਕੋਈ ਨਹੀਂ, ਵੋਟਾਂ ਤਾਂ ਫਿਰ ਗਾਂਹ ਨੂੰ ਵੀ ਆਈਆਂ ਹੀ ਨੇ।